ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੇ ਭੈਣਾਂ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ ਜੀ। ਸਾਰੀ ਦੁਨੀਆ ਦੇ ਉੱਤੇ ਗੁਰੂ ਸਾਹਿਬ ਆਪਣਾ ਮਿਹਰ ਭਰਿਆ ਹੱਥ ਰੱਖਣ। ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਦੇ ਨਾਲ ਸੰਬੰਧਿਤ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬੇਨਤੀ ਹੈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਜਿਹੜੇ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਮੋਇਸਚਰ ਘੱਟ ਸੀਗਾ, ਨਮੀ ਘੱਟ ਤੀ, ਉਹਨਾਂ ਖੇਤਾਂ ਦੇ ਵਿੱਚ ਕਣਕ ਦੀ ਜਰਮੀਨੇਸ਼ਨ ਉਹ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋਈ। ਕਈ ਥਾਈਂ ਕਣਕ ਨਿਕਲੀ ਹੈ, ਕਈ ਥਾਈਂ ਸੁੱਕ 'ਚ ਪਈ ਹੈ, ਬੀਜ ਹਰਾ ਨਹੀਂ ਹੋਇਆ। ਕਣਕ ਬੀਜੀ ਨੂੰ ਪੰਦਰਾਂ ਦਿਨ ਤੋਂ ਉੱਪਰ ਹੋ ਗਏ, ਕਿਤੇ ਕਿਤੇ ਸੱਤਰ ਪਰਸੈਂਟ ਨਿਕਲੀ ਹੈ, ਤੀਹ ਪਰਸੈਂਟ ਖਾਲੀ ਹੈ, ਕਿਤੇ ਸੱਤਰ ਪਰਸੈਂਟ ਤੋਂ ਵੀ ਘੱਟ ਨਿਕਲੀ ਹੈ। ਅਜਿਹੇ ਵਿੱਚ ਕਿਸਾਨ ਸੋਚ ਰਹੇ ਨੇ ਕਿ ਕਣਕ ਨੂੰ ਪਾਣੀ ਲਗਾ ਦਿੱਤਾ ਜਾਵੇ ਤਾਂ ਕਿ ਜਿਹੜੀ ਬਾਕੀ ਕਣਕ ਵੀ ਬਾਹਰ ਆ ਜਾਵੇ। ਹੁਣ ਸਵਾਲ ਪੈਦਾ ਹੁੰਦਾ ਕਿ ਪਾਣੀ ਲਗਾਉਣ ਦੇ ਨਾਲ ਮਿੱਟੀ ਵਿੱਚ ਪਿਆ ਬੀਜ ਹਰਾ ਹੋ ਜਾਵੇਗਾ, ਖੇਤ ਜਿਹੜਾ ਆਪਣਾ ਭਰ ਜਾਵੇਗਾ। ਤਕਰੀਬਨ ਹਰ ਸਾਲ ਕਾਫੀ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਕਿ ਖੁਸ਼ਕ ਬੱਤਰ ਦੇ ਵਿੱਚ ਕਿਸਾਨ ਕਈ ਵਾਰੀ ਕਣਕ ਬੀਜ ਦਿੰਦੇ ਨੇ, ਜਰਮੀਨੇਸ਼ਨ ਘੱਟ ਹੁੰਦੀ ਹੈ, ਫਿਰ ਜ਼ਿਮੀਂਦਾਰ ਕਣਕ ਨੂੰ ਪਾਣੀ ਜਲਦੀ ਲਗਾ ਦਿੰਦੇ ਨੇ। ਜਿਹੜਾ ਬੀਜ ਜੰਮ ਨਹੀਂ ਸਕਿਆ ਉਹ ਵੀ ਜੰਮ ਸਕੇ, ਪਰ ਕਿਉਂਕਿ ਕਣਕ ਦੀ ਬਿਜਾਈ ਸੁਪਰ ਸੀਡਰ ਦੇ ਨਾਲ ਕੀਤੀ ਹੁੰਦੀ ਹੈ, ਕਈ ਵਾਰੀ ਬਿਜਾਈ ਡੂੰਘੀ ਹੁੰਦੀ ਆ ਅਤੇ ਡਾਕਰ ਖੇਤਾਂ 'ਚ ਜਿਹੜਾ ਬੀਜ ਡੂੰਘਾਈ 'ਚ ਪਿਆ ਉਹ ਪਾਣੀ ਲਗਾਉਣ ਦੇ ਨਾਲ ਹਰਾ ਨਹੀਂ ਹੁੰਦਾ। ਕਈ ਵਾਰ ਜ਼ਿਮੀਂਦਾਰ ਪਾਣੀ ਲਗਾ ਕੇ ਉੱਪਰੋਂ ਬੀਜ ਦਾ ਛਿੱਟਾ ਮਾਰ ਦਿੰਦੇ ਨੇ, ਉਸ ਨਾਲ ਵੀ ਬੀਜ ਜ਼ਿਆਦਾਤਰ ਜੰਮਦਾ ਨਹੀਂ, ਪੂਰਾ ਖੇਤ ਨਹੀਂ ਭਰਦਾ। ਪਰ ਕੁਝ ਖੇਤ ਜਿਹੜੇ ਰੇਤਲੇ ਨੇ, ਜਿੱਥੇ ਕਣਕ ਜ਼ਿਆਦਾ ਡੂੰਘਾਈ 'ਚ ਨਹੀਂ ਬੀਜੀ ਗਈ, ਉੱਥੇ ਕਣਕ ਪਾਣੀ ਲਗਾਉਣ ਨਾਲ ਜ਼ਰੂਰ ਜੰਮ ਪੈਂਦੀ ਹੈ। ਇਹ ਸਾਫ਼ ਹੈ, ਡਾਕਰ ਜਾਂ ਭਾਰੀ ਖੇਤਾਂ ਦੇ ਵਿੱਚ ਬੀਜੀ ਹੋਈ ਕਣਕ ਪਾਣੀ ਲਗਾਉਣ ਦੇ ਨਾਲ ਛੇਤੀ ਕਿਤੇ ਹਰੀ ਨਹੀਂ ਹੁੰਦੀ, ਨਾ ਹੀ ਛੱਟਾ ਮਾਰਨ ਦੇ ਨਾਲ ਕਣਕ ਦੇ ਦਾਣੇ ਹਰੇ ਹੁੰਦੇ ਨੇ, ਕਿਉਂਕਿ ਉਹ ਦਾਣੇ ਬਾਹਰ ਹੀ ਰਹਿ ਜਾਂਦੇ ਨੇ, ਉਹਨਾਂ ਨੂੰ ਮਿੱਟੀ ਨਹੀਂ ਚੰਗੀ ਤਰ੍ਹਾਂ ਲੱਗਦੀ, ਇਸ ਕਰਕੇ ਉਹ ਹਰੇ ਨਹੀਂ ਹੁੰਦੇ ਅਤੇ ਡੂੰਘਾਈ ਦੇ ਵਿੱਚ ਪਿਆ ਹੋਇਆ ਬੀਜ ਉਹ ਵੀ ਜਿਹੜਾ ਨਹੀਂ ਜੰਮਦਾ। ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਤਾਂ ਫਿਰ ਹੁਣ ਆਪਾਂ ਕੀ ਕਰੀਏ? ਖਾਲੀ ਥਾਂ ਦੇ ਉੱਤੇ ਜਿੱਥੇ ਕਣਕ ਹਰੀ ਨਹੀਂ ਹੋਈ, ਆਪਾਂ ਡਰਿੱਲ ਦੇ ਨਾਲ ਸਿਆੜ ਕੱਢ ਸਕਦੇ ਹਾਂ, ਬਿਲਕੁਲ ਹੋਸੇ, ਡੂੰਘੇ ਨਹੀਂ, ਇੰਚ ਡੇਢ ਇੰਚ ਤੋਂ ਜ਼ਿਆਦਾ ਡੂੰਘੀ ਬਿਜਾਈ ਨਾ ਕਰਿਓ, ਡੂੰਘੇ ਸਾਈਡ ਨਹੀਂ ਕੱਢਣੇ। ਅਤੇ ਫਿਰ ਉਸ ਤੋਂ ਬਾਅਦ ਬਿਲਕੁਲ ਪਤਲਾ ਪਾਣੀ ਲਗਾ ਦਿਓ। ਇਹਦੇ ਨਾਲ ਘੱਟ ਡੂੰਘਾਈ ਵਾਲੀ ਜਿਹੜੀ ਕਣਕ ਆ ਉਹ ਜਲਦੀ ਹਰੀ ਹੋ ਜਾਂਦੀ ਹੈ। ਡੂੰਘਾਈ ਵਿੱਚ ਬੀਜਿਆ ਬੀਜ ਨਹੀਂ ਜੰਮਦਾ, ਪਰ ਜੋ ਕਣਕ ਇੰਚ ਸਵਾ ਇੰਚ ਡੂੰਘੀ ਬੀਜੀ ਆ ਉਹ ਪਾਣੀ ਲਾਉਣ ਨਾਲ ਹਰੀ ਹੋ ਜਾਂਦੀ ਹੈ।
ਜਾਂ ਫਿਰ ਆਪਾਂ ਕੀ ਕਰ ਸਕਦੇ ਹਾਂ, ਖਾਲੀ ਥਾਂ ਦੇ ਉੱਤੇ ਬੀਜ ਕਣਕ ਦਾ ਜਿਹੜਾ ਛਿੱਟਾ ਮਾਰ ਦਿਓ, ਹਲਕਾ ਜਿਹਾ ਕੰਘਾ ਜਾਂ ਫਿਰ ਕਰੰਡੀ ਫੇਰ ਸਕਦੇ ਹਾਂ, ਜਿਹਦੇ ਨਾਲ ਬੀਜ ਦੇ ਉੱਪਰ ਥੋੜ੍ਹੀ ਬਾਹਲੀ ਮਿੱਟੀ ਆ ਜਾਵੇ। ਜ਼ਿਆਦਾ ਬੈਸਟ ਤਰੀਕਾ ਜਿਹੜਾ ਡਰਿੱਲ ਨਾਲ ਬੀਜ ਕੇਰਨ ਵਿੱਚ ਰਹਿੰਦਾ। ਹਾਂ, ਜੇਕਰ ਬਿਜਾਈ ਆਪਣੀ ਹੋਸੀ ਹੋ ਗਈ, ਬੀਜ ਜ਼ਿਆਦਾ ਡੂੰਘਾਈ ਤੱਕ ਨਹੀਂ ਗਿਆ, ਤਾਂ ਫਿਰ ਹੋ ਸਕਦਾ ਵੀ ਪਾਣੀ ਦੇ ਨਾਲ ਬੀਜ ਜਿਹੜਾ ਬਾਹਰ ਆ ਜਾਵੇ, ਪਰ ਇਹਦੀ ਕੋਈ ਗਾਰੰਟੀ ਨਹੀਂ, ਕਿਉਂਕਿ ਬਿਜਾਈ ਤਕਰੀਬਨ ਸੁਪਰ ਸੀਡਰ ਦੇ ਨਾਲ ਡੂੰਘੀ ਹੀ ਹੁੰਦੀ ਆ। ਸੋ ਦੋਸਤੋ, ਜੇਕਰ ਤੁਹਾਨੂੰ ਲੱਗਦਾ ਵੀ ਖੇਤ ਤੁਹਾਡਾ ਖਾਲੀ ਲੱਗਦਾ ਹੈ, ਕਈ ਥਾਈਂ ਕਣਕ ਵੱਡੇ ਵੱਡੇ ਤੌੜ ਜਿਹੜੇ ਰਹਿ ਗਏ, ਫਿਰ ਉਹਦੇ ਉੱਤੇ ਡਰਿੱਲ ਨਾਲ ਸਿਆੜ ਕੱਢ ਲਓ, ਇਹੀ ਬੈਸਟ ਤਰੀਕਾ, ਨਹੀਂ ਤਾਂ ਫਿਰ ਖਾ ਜਿਹੜਾ ਖੇਤ ਆ ਖਾਲੀ ਰਹਿ ਸਕਦਾ। ਸੋ ਅੰਤ ਵਿੱਚ ਫਿਰ ਬੇਨਤੀ ਹੈ ਵੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।